परशुराम वो उन्हीं करके सीना, सही गलत में गलत सही।
कर दूंगा सातों आसमान से, पूजा में बल वो ज्ञानी ज्यादा ज्ञान से मुझे डर।
ਅੱਜ ਪਰਸ਼ੂਰਾਮ ਜਯੰਤੀ ਦੇ ਤੁਸੀਂ ਵਿਸ਼ੇਸ਼ ਤੌਰ ਤੇ ਫਤਿਹਗੜ੍ਹ ਪਹੁੰਚੇ ਹੋ।
ਮੇਰਾ ਬੜਾ ਪਿਆਰ ਆ ਫਤਿਹਗੜ੍ਹ ਚੂੜੀਆਂ ਨਾਲ। ਮੈਂ ਬੜਾ ਲੰਮਾ ਸਮਾਂ ਫਤਿਹਗੜ੍ਹ ਚੂੜੀਆਂ 'ਚ ਰਹਿ ਕੇ ਗੁਜ਼ਾਰਿਆ। ਆਪਣਾ ਜ਼ਿੰਦਗੀ ਦੇ ਵਧੀਆ ਪਲ ਜਿਹੜੇ ਮੈਂ ਫਤਿਹਗੜ੍ਹ 'ਚ ਗੁਜ਼ਾਰੇ ਨੇ। ਅੱਜ ਮੈਨੂੰ ਫਤਿਹਗੜ੍ਹ 'ਚ ਆਣ ਕੇ ਆਪਣਾ ਆਪ ਮਹਿਸੂਸ ਹੋ ਰਿਹਾ ਕਿ ਮੇਰੀ ਸਾਰੀ ਥਕਾਵਟ ਜਿਹੜੀ ਪਿਛਲੇ 3-4 ਸਾਲਾਂ ਦੇ ਅੱਜ ਲੱਥ ਗਈ ਫਤਿਹਗੜ੍ਹ ਆਣ ਕੇ। ਤੇ ਮੈਂ ਅੱਜ ਭਗਵਾਨ ਸ੍ਰੀ ਪਰਸ਼ੂਰਾਮ ਜੀ ਦੀ ਜਯੰਤੀ ਦੇ ਮੌਕੇ ਤੇ ਆਇਆ। ਮੈਂ ਇਸ ਮੌਕੇ ਤੇ ਸਾਰਿਆਂ ਨੂੰ ਇਸ ਜਯੰਤੀ ਦੇ ਲੱਖ ਲੱਖ ਵਧਾਈ ਵੀ ਦਿੰਦਾ ਤੇ ਪ੍ਰਭੂ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਾਂ ਕਿ ਇਸੇ ਤਰ੍ਹਾਂ ਸਮਾਜ ਸਾਡਾ ਹਿੰਦੁਸਤਾਨ ਚੜ੍ਹਦੀਆਂ ਕਲਾਂ 'ਚ ਰਹੇ ਤੇ ਤਰੱਕੀਆਂ ਬਖਸ਼ੇ ਔਰ ਪਰਿਵਾਰ ਸੁੱਖ ਸ਼ਾਂਤੀ ਰਹੇ।
ਫਤਿਹਗੜ੍ਹ ਫਿਰ ਯਾਦਾਂ ਤਾਜ਼ੀਆਂ ਹੋਈਆਂ।
ਬਿਲਕੁਲ ਜੀ, ਅੱਜ ਮੈਂ ਜੱਫੀਆਂ ਬੜੀਆਂ ਪਾਈਆਂ ਜੀ ਬਾਜ਼ਾਰਾਂ 'ਚ ਰਹਿ ਕੇ, ਮੈਂ ਕੋਈ ਥਾਂ ਛੱਡਿਆ ਹੀ ਨਹੀਂ। ਇੰਨਾ ਪਿਆਰ ਮਿਲਿਆ, ਇੰਨਾ ਮਾਣ ਸਤਿਕਾਰ ਮਿਲਿਆ ਫਤਿਹਗੜ੍ਹ ਚੂੜੀਆਂ 'ਚੋਂ, ਜਿਹਦਾ ਮੈਂ ਆਪਣੀ ਜ਼ਬਾਨੀ ਬਿਆਨ ਨਹੀਂ ਕਰ ਸਕਦਾ।
ਪ੍ਰਭੂ ਪਰਸ਼ੂਰਾਮ ਦੀ ਜੋ ਜਨਮ ਦਿਹਾੜੇ ਲਈ ਬਹੁਤ ਬਹੁਤ ਫਤਿਹਗੜ੍ਹ ਵਾਸੀਆਂ ਨੂੰ, ਪੂਰੇ ਪੰਜਾਬੀਆਂ ਨੂੰ ਔਰ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਾਰੇ ਹੀ ਸਾਡੇ ਹਿੰਦੂ ਭਰਾਵਾਂ ਨੂੰ ਮੇਰੇ ਵੱਲੋਂ, ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ, ਸਾਰੀ ਟੀਮ ਵੱਲੋਂ ਬਹੁਤ ਬਹੁਤ ਵਧਾਈਆਂ। ਤੇ ਅੱਜ ਦੇ ਦਿਨ ਅਸੀਂ ਇਹੋ ਹੀ ਨਿਰਣੇ ਕਰਦੇ ਹਾਂ ਕਿ ਸੱਚ ਦੇ ਰਾਹ ਤੇ ਚੱਲਣ ਵਾਸਤੇ ਸਾਰਿਆਂ ਦਾ ਸਾਥ ਚਾਹੀਦਾ। ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਜੋ ਉਹਨਾਂ ਨੇ ਪੰਜਾਬ ਨੂੰ ਹੱਸਦਾ ਵਸਦਾ ਤੇ ਸੁੱਚਾ ਪੰਜਾਬ ਬਣਾਉਣ ਲਈ 2022 ਦੇ ਵਿੱਚ ਇੱਕ ਸਰਕਾਰ ਬਣਾਈ ਸੀ, ਮੁੱਦਾ ਚੁੱਕਿਆ ਸੀ। ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਵੀ ਰਲ ਮਿਲ ਕੇ ਸਾਰੇ ਧਰਮ ਅਸੀਂ ਖੁਸ਼ੀਆਂ ਨੂੰ ਵੀ ਰਲ ਮਿਲ ਕੇ ਮਨਾਇਆ ਕਰੀਏ, ਖੁਸ਼ੀਆਂ ਦੇ ਵਿੱਚ ਇੱਕ ਦੂਜੇ ਦੀ ਖੁਸ਼ੀ ਦੇ ਵਿੱਚ ਸਾਂਝੀ ਜ਼ਰੂਰ ਕਰਾਂਗੇ।
ਬਹੁਤ ਵਧੀਆ ਲੱਗਾ ਜੀ, ਭਗਵਾਨ ਪਰਸ਼ੂਰਾਮ ਦੀ ਜਯੰਤੀ ਮਨਾ ਕੇ ਦਿਲਾਂ 'ਚ ਖੁਸ਼ੀ ਹੋਈ, ਬਹੁਤ ਜ਼ਿਆਦਾ ਖੁਸ਼ੀ ਆ। ਭਗਵਾਨ ਪਰਸ਼ੂਰਾਮ ਦੀ, ਭਗਵਾਨ ਪਰਸ਼ੂਰਾਮ ਦੀ ਜੈ ਹੋ।
ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸਦੇ ਹੋਏ ਸਾਰੇ ਹੀ ਭਗਵਾਨ ਪਰਸ਼ੂਰਾਮ ਜੀ ਦੇ ਜਿੰਨੇ ਵੀ ਇਸ ਦਿਹਾੜੇ ਦੇ ਉੱਤੇ ਪਹੁੰਚੇ, ਸਾਰਿਆਂ ਨੂੰ ਇਸ ਦੀਆਂ ਬਹੁਤ ਬਹੁਤ ਮੁਬਾਰਕਾਂ ਅਤੇ ਸਾਰਿਆਂ ਦਾ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ।
ਅੱਜ ਬਹੁਤ ਹੀ ਸ਼ੁਭ ਦਿਹਾੜਾ ਹੈ। ਅੱਜ ਭਗਵਾਨ ਪਰਸ਼ੂਰਾਮ ਜੀ ਦਾ ਜਨਮ ਦਿਹਾੜਾ, ਜੋ ਕਿ ਬ੍ਰਾਹਮਣ ਸਭਾ ਦੇ ਗੁਰੂ ਨੇ। ਤੇ ਮੈਂ ਪੂਰੇ ਗੁਰਦਾਸਪੁਰ ਜ਼ਿਲ੍ਹੇ ਦੇ ਬ੍ਰਾਹਮਣ ਜਿਹੜੇ ਸਾਡੇ ਭਰਾ ਇਕੱਠੇ ਹੋਏ ਨੇ, ਇੱਥੇ ਜਨਮ ਦਿਹਾੜੇ ਨੂੰ ਮਨਾ ਰਹੇ ਆ, ਮੈਂ ਉਹਨਾਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਤੇ ਪਰਮਾਤਮਾ ਅਗਾੜੀ ਅਰਦਾਸ ਕਰਦਾ ਕਿ ਇਸੇ ਤਰ੍ਹਾਂ ਦੀਆਂ ਯਾਤਰਾ ਜਿਹੜੀਆਂ ਨੇ, ਧਾਰਮਿਕ ਯਾਤਰਾ ਜਿਹੜੀਆਂ ਨੇ, ਅਗਾਂਹ ਵੀ ਨਿਕਲਦੀਆਂ ਰਹਿਣ।
ਤੇ ਪ੍ਰੋਗਰਾਮ ਦਾ
ਅੱਜ ਜੀ ਭਗਵਾਨ ਪਰਸ਼ੂਰਾਮ ਜੀ ਦਾ ਤਿਉਹਾਰ ਬੜੇ ਪੂਰੇ ਦੇਸ਼ ਭਰ 'ਚ ਮਨਾਇਆ ਜਾ ਰਿਹਾ। ਸਾਰੇ ਪੰਜਾਬ ਦੇ ਵਿੱਚ, ਸਾਡੇ ਜ਼ਿਲ੍ਹੇ ਪੂਰੇ 'ਚ ਬਹੁਤ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ। ਅੱਜ ਦਾ ਦਿਨ ਸਾਰੇ ਭੈਣ ਭਰਾ ਰਲ ਕੇ ਮਨਾ ਰਹੇ ਨੇ। ਇਹਨਾਂ ਨਾਲ ਹੀ ਮੈਂ ਜੈ ਭਗਵਾਨ ਪਰਸ਼ੂਰਾਮ ਮਹਾਰਾਜ ਕੀ ਜੈ।
ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜੈ। ਅੱਜ ਸ਼ਹਿਰ ਫਤਿਹਗੜ੍ਹ ਚੂੜੀਆਂ ਵਿੱਚ ਬ੍ਰਾਹਮਣ ਸਮਾਜ ਤੇ ਹਿੰਦੂ ਸਮਾਜ ਵੱਲੋਂ ਰਲ ਕੇ ਅੱਜ ਭਗਵਾਨ ਸ਼੍ਰੀ ਪਰਸ਼ੂਰਾਮ ਜੀ ਦੀ ਜਯੰਤੀ ਬੜੇ ਉਤਸ਼ਾਹ ਨਾਲ ਮਨਾਈ ਜਾ ਰਹੀ ਆ, ਜਿਹਦੇ ਵਿੱਚ ਵੱਖ-ਵੱਖ ਸ਼ਹਿਰਾਂ ਤੋਂ ਸੀਨੀਅਰ ਬ੍ਰਾਹਮਣ ਲੋਕ ਸਾਡੇ ਨਾਲ ਜੁੜੇ ਨੇ। ਧਾਰੀਵਾਲ ਤੋਂ, ਬਟਾਲਾ ਤੋਂ, ਗੁਰਦਾਸਪੁਰ ਤੋਂ, ਦੀਨਾਨਗਰ ਤੋਂ, ਡੇਰਾ ਬਾਬਾ ਨਾਨਕ ਤੋਂ। ਮੈਂ ਸਾਰਿਆਂ ਨੂੰ ਜੀ ਆਇਆਂ ਆਖਦਾ ਤੇ ਇਸ ਸ਼ੁਭ ਦਿਹਾੜੇ ਦੀ ਸਾਰਿਆਂ ਨੂੰ ਬਹੁਤ-ਬਹੁਤ ਮੁਬਾਰਕ ਦਿੰਦਾ। ਜੈ ਸ਼੍ਰੀ ਰਾਮ।